Awaaz E Khalak ਦੇ ਇਸ ਪੇਜ ਤੇ ਤੁਹਾਡਾ ਸਵਾਗਤ ਹੈ। ਦੋਸਤੋ, ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਚੰਦਰਾਣਾ ਸਾਹਿਬ, ਪਿੰਡ ਗੋਸਲਾਂ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦੀਆਂ ਨੇ, ਜਿੱਥੇ ਦੋ ਧਿਰਾਂ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਵਿਵਾਦ ਚੱਲ ਰਿਹਾ ਸੀ ਤੇ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਅ, ਤੀਸਰੀ ਵਾਰ ਅੱਜ ਇਸ ਪਿੰਡ ਵਿੱਚ ਆਏ ਤੇ ਦੋਨਾਂ ਧਿਰਾਂ ਦਾ ਪੱਖ ਸੁਣਿਆ। ਦੋਨਾਂ ਧਿਰਾਂ ਨੇ ਅੱਜ ਪੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਗੇ ਰੱਖਿਆ। ਅ, ਵੇਖਣ ਵਾਲੀ ਗੱਲ ਹੈ ਕਿ ਪਿਛਲੇ ਕੁਝ ਸਮੇਂ ਤੋਂ, ਦੋ ਸਾਲਾਂ ਤੋਂ ਲਗਭਗ ਇੱਕ ਕਮੇਟੀ ਬਣੀ ਸੀ। ਉਸ ਕਮੇਟੀ ਨੇ ਆਪਣਾ ਕੰਮ ਸ਼ੁਰੂ ਕੀਤਾ ਹੋਇਆ ਸੀ, ਪਰੰਤੂ ਪਿੰਡ ਦੇ ਹੀ ਕੁਝ ਸੱਜਣ ਜਿਹੜੇ ਪਹਿਲਾਂ ਕਮੇਟੀ ਤੇ ਕਾਬਜ਼ ਸਨ, ਉਹ ਚਾਹੁੰਦੇ ਸਨ ਕਿ ਕਮੇਟੀ ਉਹਨਾਂ ਮੁਤਾਬਕ ਕੰਮ ਕਰੇ ਅਤੇ ਪਿੰਡ ਦੇ ਹੀ ਇੱਕ ਵਿਅਕਤੀ ਸ਼ਿੰਗਾਰਾ ਸਿੰਘ ਦੀ ਧੀ ਦੇ ਆਨੰਦ ਕਾਰਜਾਂ ਨੂੰ ਲੈ ਕੇ ਅ, ਪ੍ਰਬੰਧਕ ਕਮੇਟੀ ਨਾਲ ਕੋਈ ਤਕਰਾਰ ਹੋਇਆ ਸੀ ਅਤੇ ਪ੍ਰਬੰਧਕ ਕਮੇਟੀ ਦਾ ਦੋਸ਼ ਸੀ ਕਿ ਉਹ ਬੰਦਾ ਅ, ਸਿਰਸਾ ਡੇਰਾ ਦੇ ਨਾਲ ਸੰਬੰਧਿਤ ਸੀ, ਉਹ ਜਾਣਬੁੱਝ ਕੇ ਮਾਹੌਲ ਖਰਾਬ ਕਰਨਾ ਚਾਹੁੰਦਾ ਸੀ। ਅੱਜ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਇਕੱਠੇ ਹੋਏ, ਜਿਨ੍ਹਾਂ ਜੈਕਾਰਿਆਂ ਦੀ ਗੂੰਜ ਵਿੱਚ ਅੱਜ ਨਵੀਂ ਪ੍ਰਬੰਧਕ ਕਮੇਟੀ ਨੂੰ, ਅੱਜ ਚੱਲ ਰਹੀ ਪ੍ਰਬੰਧਕ ਕਮੇਟੀ ਨੂੰ ਮਾਨਤਾ ਦਿੱਤੀ ਅਤੇ ਅਸੀਂ ਪਿੰਡ ਦੇ ਕੁਝ ਲੋਕਾਂ ਨਾਲ ਗੱਲਬਾਤ ਵੀ ਕੀਤੀ। ਆਓ ਸੁਣਦੇ ਹਾਂ ਇਸ ਮੌਕੇ ਕੀ ਕੁਝ ਹੋਇਆ।
ਸੋ ਨਿਹਾਲ, ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ।
ਮੈਂ ਅਵਤਾਰ ਸਿੰਘ ਜੀ, ਪਿੰਡ ਗੋਸਲ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ। ਗੁਰ ਗੁਰ- ਮਸਲਾ ਇੱਥੇ ਕੋਈ ਨਹੀਂ ਹੈਗਾ ਜੀ, ਇਹਦਾ ਪੁਰਾਣੀ ਕਮੇਟੀ ਐਵੇਂ ਹੀ ਰੌਲਾ ਪਾਉਂਦੀ ਹੈ ਵਾਧੂ ਦਾ।
ਕੀ ਹੈ ਜੀ ਇੱਥੇ ਮਸਲਾ ਅੱਜ? ਕੀ ਰੌਲਾ ਕੀ ਆ?
ਅਸੀਂ ਉਹਨਾਂ ਦਾ ਹਿਸਾਬ ਕਿਤਾਬ ਮੰਗਿਆ ਜੀ ਨਵੀਂ। ਲੋਕ ਸਾਨੂੰ ਪਿੰਡ ਦੇ ਕਹਿੰਦੇ ਨੇ ਵੀ ਵੀ ਜਦ ਇਹ ਹਿਸਾਬ ਕਿਤਾਬ ਨਹੀਂ ਤਾਂ ਤੁਸੀਂ ਕੀ ਦੇਵੋਗੇ? ਇਹੀ ਗੱਲ ਆ ਜੀ, ਹੋਰ ਕੋਈ ਗੱਲ ਨਹੀਂ। ਅਸੀਂ ਉਹਨਾਂ ਦਾ ਹਿਸਾਬ ਕਿਤਾਬ ਮੰਗਦੇ ਆ, ਉਹ ਕੋਈ ਨਹੀਂ ਦਿੰਦੇ ਸਾਨੂੰ। ਰੇਡੀਓ 'ਚ ਅਨਾਊਂਸਮੈਂਟ ਕਰਕੇ ਚਲੇ ਗਏ ਜੀ, ਸਾਲ ਤੋਂ ਉੱਤੇ ਹੋ ਗਿਆ, ਕੋਈ ਪੈਸਾ ਨਹੀਂ ਦਿੰਦੇ। ਕਹਿੰਦੇ ਅਸੀਂ ਤਾਂ ਜੀ ਇੱਥੇ ਆਹ ਕਰਨਾ, ਅਸੀਂ ਤਾਂ ਉਹ ਕਰਨਾ ਜੀ, ਕੁਛ ਨਹੀਂ ਕਰਨ ਦਿੰਦੇ ਸਾਨੂੰ।
ਹੁਣ ਕੀ ਅੱਜ ਇੱਥੇ ਇਕੱਠ ਹੋਇਆ ਹੈ ਐਡਾ?
ਇਹ ਇਕੱਠ ਜੀ ਉਹਦਾ ਕੋਟਾਂ ਵਾਲਿਆਂ ਨੂੰ ਪਤਾ ਹੋਊ, ਬਾਬਿਆਂ ਨੂੰ ਜੀ, ਉਹ ਉਹਨਾਂ ਨੂੰ ਵੀ ਕੀ ਰੌਲਾ ਜੀ।
ਬਾਬਾ ਜੀ, ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ ਤੇ ਸਾਡੇ ਜੀ ਅ, ਪਿਛਲੇ ਡੇਢ ਕੁ ਸਾਲ ਤੋਂ ਕਮੇਟੀ, ਨਵੀਂ ਕਮੇਟੀ ਬਣੀ ਆ, ਉਹਦੇ ਤਹਿਤ ਜੀ ਅ, ਅੱਜ ਦੁਬਾਰਾ ਪਿੰਡ ਦਾ ਨਗਰ ਦਾ ਇਕੱਠ ਹੋਇਆ ਸੀਗਾ ਜੀ।
ਕੋਈ ਆਇਆ ਸੀ ਇੱਥੇ, ਕੌਣ ਸੀ, ਕੀ ਸੀ ਉਹ?
ਇਹ ਮੰਜੀ ਸਾਹਿਬ ਤੋਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਆਏ ਸੀਗੇ ਜੀ, ਅ, ਪਰਮਜੀਤ ਸਿੰਘ ਸਕੱਤਰ ਬਾਬਾ ਜੀ ਆਏ ਸੀਗੇ ਤੇ ਉਹ ਸਾਰਾ ਸੰਖੇਪ ਚ ਰਿਪੋਰਟ ਲੈ ਕੇ ਗਏ ਨੇ ਜੋ ਵੀ ਗੱਲਬਾਤ ਆ।
ਦੋਹਾਂ ਧਿਰਾਂ ਦੇ ਪੱਖ ਸੁਣੇ ਨੇ ਉਹਨਾਂ ਨੇ?
ਹਾਂਜੀ, ਸੁਣੇ ਨੇ ਜੀ ਦੋ ਦੋਹਾਂ ਧਿਰਾਂ ਦੇ, ਪਰ ਅ, ਕਿਤੇ ਨਾ ਕਿਤੇ ਸਾਡੀ ਪੂਰੀ ਸੰਤੁਸ਼ਟੀ ਨਹੀਂ ਜੀ ਹਜੇ ਹੋਈ।
ਜਿਹੜਾ ਇਹ ਵਿਵਾਦ ਚੱਲਦਾ, ਕਦੋਂ ਦਾ ਚੱਲ ਰਿਹਾ ਹੈ?
ਕਿੰਨੀ ਦੇਰ ਕਿੰਨੀ ਹੋ ਗਈ?
ਬਾਬਾ ਜੀ, ਵੈਸੇ ਤਾਂ ਇਹ ਸਾਡੇ ਜੀ ਲਾ ਲਓ ਜੇ ਅਮ, ਜਿੱਡੀ ਇਹ ਕਮੇਟੀ ਬਣੀ ਆ ਜੀ, ਉਸ ਤੋਂ ਵੀ ਪਹਿਲਾਂ ਦਾ ਪੰਦਰਾਂ ਵੀਹ ਸਾਲ ਪਹਿਲਾਂ ਤੋਂ ਕਮੇਟੀ ਬਹੁਤ ਚਿਰ ਦੇ ਸਾਡੇ ਨਾ ਪੁਰਾਣੇ ਬਜ਼ੁਰਗ ਵੀ ਬਦਲਣਾ ਚਾਹੁੰਦੇ ਸੀ, ਚੇਂਜ ਕਰਨੀ ਚਾਹੁੰਦੇ ਸੀ,
ਸਾਲ ਡੇਢ ਸਾਲ।
ਠੀਕ ਹੈ।
ਪਰ ਉਹ ਕਿਸੇ ਨਾ ਕਿਸੇ ਕਾਰਨਾਂ ਕਰਕੇ ਚਲੋ ਫਿਰ ਵੀ ਨਗਰ ਕਹਿੰਦਾ ਸੀ ਵੀ ਇਹ ਸੇਵਾ ਕਰਦੇ ਆਉਂਦੇ ਆ, ਵੀ ਚੱਲ ਕਰੀ ਜਾਂਦੇ ਆ। ਤੇ ਹੁਣ ਜਦ ਜ਼ਿਆਦਾ ਵਿਵਾਦ ਵੱਧ ਗਿਆ ਤੇ ਕ- ਕਈ ਚੀਜ਼ਾਂ 'ਚ ਹੁਣ ਜਿਵੇਂ ਆਪਾਂ ਹਿਸਾਬ ਕਿਤਾਬ ਨੂੰ ਲੈ ਕੇ ਜਾਂ ਹੋਰ, ਤਾਂ ਤਾਂ ਕਰਕੇ ਜੀ ਨਵੀਂ ਕਮੇਟੀ ਦੀ ਚੋਣ ਕੀਤੀ ਗਈ ਹੈ ਜੀ।
ਤੇ ਹੁਣ ਕੀ ਫੈਸਲਾ ਅੱਜ ਪਿੰਡ ਵਾਲਿਆਂ ਦਾ?
ਪਿੰਡ ਵਾਲਿਆਂ ਨੇ ਦੁਬਾਰੇ ਇਕੱਠ ਕੀਤਾ ਜੀ, ਇਹਨਾਂ ਨੂੰ ਮਨਜ਼ੂਰ ਆ ਜੀ, ਸਾਰੀ ਪੰਚਾਇਤ ਨੇ ਕਮੇਟੀ ਚੁਣੀ ਸੀਗੀ ਤੇ ਨਗਰ ਕਹਿੰਦਾ ਵੀ ਹੁਣ ਜਿਵੇਂ ਘੱਟੋ ਘੱਟ ਪੰਜ ਸਾਲ ਤਾਂ ਨਵੀਂ ਕਮੇਟੀ ਨੂੰ ਦਿੱਤੇ ਜਾਣ, ਵੀ ਵਧੀਆ ਕੰਮ ਕਰ ਰਹੇ ਨੇ, ਤਾਂ ਇਹਨਾਂ ਨੂੰ ਪੰਜ ਸਾਲ ਦੀ ਖਾਤਰ।
ਕੀ ਕਹਿ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ?
ਸ਼੍ਰੋਮਣੀ ਕਮੇਟੀ ਵਾਲੇ ਜੀ ਕਹਿ ਕੇ ਗਏ ਨੇ, ਅਸੀਂ ਹੁਣ ਉਹ ਰਿਪੋਰਟ ਥੋੜ੍ਹੀ ਜਿਹੀ ਦੇਖੀ ਸੀਗੀ, ਉਹਦੇ ਵਿੱਚ ਉਹ ਦੂਜੀ ਧਿਰ ਨੇ ਸ਼ਿਕਾਇਤ ਕੀਤੀ ਆ ਵੀ ਇਹ ਆਪ ਬਣੀ ਧੱਕੇ ਨਾਲ ਕਮੇਟੀ, ਜਾਂ ਇੱਕ ਸੰਗਾਰਾ ਸਿੰਘ ਦਾ ਅ, ਲੜਕੀ ਦੇ ਵਿਆਹ ਨੂੰ ਲੈ ਕੇ ਥੋੜ੍ਹਾ ਜਿਹਾ ਵਿਵਾਦ ਸੀਗਾ, ਉਹਦੇ ਬਾਰੇ ਸੀਗਾ, ਉਹ ਅਸੀਂ ਖੁੱਲ੍ਹ ਕੇ ਸਾਰੀ ਗੱਲਬਾਤ ਦੱਸਤੀ ਜੀ ਉਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਨਿਰਭੈ ਸਿੰਘ, ਮੈਂ ਇਸੇ ਪਿੰਡ ਦਾ ਵਸਿੰਦਾ ਜੀ। ਅਤੇ ਇਹ ਬਸ ਜੋ ਸਾਨੂੰ ਖੁਦ ਨਹੀਂ ਸਮਝ ਆ ਰਿਹਾ ਵੀ ਇਹ ਕਾਹਦਾ ਮਸਲਾ ਇੱਕਣ ਹੋ ਰਿਹਾ। ਪਹਿਲੀ ਕਮੇਟੀ ਨੇ ਵੀ ਚਲੋ ਕੰਮ ਕਰਦੇ ਰਹੇ, ਸਾਨੂੰ ਤਾਂ ਇਹ ਨਹੀਂ ਸੀ ਪਹਿਲੀ ਕਮੇਟੀ ਦਾ ਪਤਾ ਵੀ ਉਹਦੇ ਮੈਂਬਰ ਕਿੰਨੇ ਨੇ, ਕਿਸੇ ਨੂੰ ਕੋਈ ਪੁੱਛਿਆ ਨਹੀਂ ਸੀ ਜਾਂ ਕੁਛ ਕੋਈ ਗੱਲਬਾਤ ਨਹੀਂ। ਜਿਵੇਂ ਚਲੋ ਚ ਕੰਮ ਚੱਲਦਾ ਸੀਗਾ, ਪਿੰਡ ਸਹਿਮਤ ਸੀਗਾ ਵੀ ਚਲੋ ਜਿਵੇਂ ਚੱਲਦਾ ਚੱਲੀ ਜਾਣ ਦਿਓ। ਹੁਣ ਪਿੰਡ ਨਹੀਂ ਚਾਹਿਆ ਇਹ ਕੋਈ ਕਮੇਟੀ ਬਦਲਣੀ, ਕੋਈ ਇੱਕ ਬੰਦਾ ਨਹੀਂ ਬਦਲ ਦਿੰਦਾ ਹੁੰਦਾ ਉਹਨੂੰ। ਉਹ ਪਿੰਡ ਨਹੀਂ ਚਾਹਿਆ, ਪੰਚਾਇਤ ਨਹੀਂ ਚਾਹਿਆ। ਜੇ ਆਪਾਂ ਉ- ਉੱਠ ਕੇ ਐਲੀਗੇਸ਼ਨ ਲਾਇਆ, ਜੇ ਮੰਨ ਲਓ ਵੀ ਇੱਕ ਬੰਦੇ ਨੂੰ ਪਿੰਡ 'ਚੋਂ ਤਿੰਨ ਹਜ਼ਾਰ ਬੰਦੇ 'ਚੋਂ ਦੋ ਬੰਦਿਆਂ ਨੂੰ ਮਨਜ਼ੂਰ ਨਹੀਂ ਹੈਗਾ, ਉਹ ਕਹਿੰਦਾ ਵੀ ਇਹ ਤਾਂ ਆਪੇ ਬਣੇ ਹੋਏ ਨੇ, ਉਹ ਕੋਈ ਐਡੀ ਗੱਲ ਵਧੀਆ ਨਹੀਂ ਹੁੰਦੀ। ਉਹ ਉਹ ਪਿੰਡ ਨਹੀਂ ਚੁਣੀਆਂ। ਗਿਆਰਾਂ ਮੈਂਬਰੀ ਕਮੇਟੀ ਇਹ ਵਧੀਆ ਕੰਮ ਕਰ ਰਹੀ ਆ, ਵਧੀਆ ਤਰੀਕੇ ਨਾਲ ਕੰਮ ਕਰ ਰਹੀ ਆ, ਸਾਰਾ ਹਿਸਾਬ ਕਿਤਾਬ ਰੱਖ ਰਹੀ ਆ। ਉਹਨਾਂ ਨੇ ਸੇਵਾ ਕਰ ਲਈ, ਕੋਈ ਇਹਨਾਂ ਨੂੰ ਸੇਵਾ ਕਰਨ ਤਾਂ ਦੋ ਮਾੜਾ ਜਿਹਾ। ਮੈਂ ਤਾਂ ਇਹ ਅਸੀਂ ਤਾਂ ਇਹ ਗੱਲ ਤੋਂ ਹੈਰਾਨ ਹਾਂ ਵੀ ਇੱਕ ਸਾਲ ਦੇ ਵਿੱਚ ਇੰਨੇ ਰੋਜ਼ ਦਾ ਵਿਵਾਦ, ਰੋਜ਼ ਦਾ ਵਿਵਾਦ, ਪੰਜਾਹ ਸਾਲਾਂ 'ਚ ਤਾਂ ਇਹ ਆਪਣੇ ਪੰਜ ਵਿਵਾਦ ਵੀ ਨਹੀਂ ਹੋਏ ਕਮੇਟੀ ਦੇ।
ਕਿੰਨਾ ਕੁ ਪਿੰਡ ਸਹਿਮਤ ਆ, ਕਿੰਨੇ ਪਰਸੈਂਟ ਇਸ ਗੱਲ ਨਾਲ?
ਸਾਰੇ ਪਰਸੈਂਟ ਸਹਿਮਤ ਨੇ ਜੀ, ਸਾਰੇ ਪਿੰਡ ਨੇ ਬਣਾਇਆ ਜੀ।
ਪੰਜ ਕੁ ਪਰਸੈਂਟ ਹੋਣਗੇ ਇੱਕ ਪਾਸੇ।
ਤੁਸੀਂ ਇਹ ਗੱਲ ਇਹ ਸੋ ਇਹ ਸੋਚ ਲਓ ਵੀ ਤੁਸੀਂ ਸਾਡੇ ਦੂਆ ਗੁਰਦੁਆਰਾ ਸਾਹਿਬ ਹੋਰ ਵੀ ਕਮੇਟੀ ਇੱਕ ਬਣੀ ਹੋਈ, ਉਹ ਵੀ ਨਾਲ ਇਹਦੇ ਇਹ ਕਮੇਟੀ ਦੇ ਨਾਲ ਸਹਿਮਤ ਆ। ਹ- ਹਰ ਚੀਜ਼, ਹਰ ਕੋਈ ਗੁਰਪੁਰਬ ਆਉਂਦਾ, ਕੋਈ ਹੋਰ ਦਿਨ ਤਿਉਹਾਰ ਆਉਂਦਾ, ਉਹ ਮਿਲ ਕੇ ਮਨਾਉਂਦੇ ਨੇ, ਉਹਦੇ ਵਿੱਚ ਕੋਈ ਵਿਵਾਦ ਨਹੀਂ। ਫਿਰ ਇਹ ਆਹ ਵਿਵਾਦ ਚਾਹੁੰਦੇ ਇਹੀ ਆ ਵੀ ਜੋ ਨਵੀਂ ਕਮੇਟੀ ਆ ਉਹਨੂੰ ਸਹੀ ਤਰੀਕੇ ਨਾਲ, ਪੂਰੇ ਸਹੀ ਸੁਚੱਜੇ ਢੰਗ ਨਾਲ ਅ, ਚੱਲ ਰਹੀ ਆ, ਉਹਨੂੰ ਚੱਲਣ ਦੇਣਾ ਚਾਹੀਦਾ।
ਕੀ ਹੁਣ ਚਾਹੁੰਦੇ ਕੀ ਹੋ?
ਇੱਕ ਦੂਸਰੀ ਗੱਲ, ਸਾਰਿਆਂ ਨੂੰ ਵੱਡੀ ਗੱਲ, ਅਸੀਂ ਘਰੇ ਆਪਦੀਆਂ ਤਾਂ ਕੋਠੀਆਂ ਬਹੁਤ ਪਾਉਣ ਜਾਣਦੇ ਹਾਂ ਜੀ। ਸਾਨੂੰ ਹਰ ਕਮਰੇ ਵਿੱਚ ਲੈਟਰਿਨ ਬਾਥਰੂਮ ਚਾਹੀਦਾ। ਈਵਨ ਇਹ ਵੀ ਆ ਵੀ ਜੇ ਥੱਲੇ ਕਿਚਨ ਅਲੱਗ ਚਾਹੀਦੀ ਆ, ਜੇ ਡਬਲ ਸਟੋਰੀ ਆ ਤਾਂ ਅਲੱਗ ਕਿਚਨ ਚਾਹੀਦੀ ਆ। ਇੱਕ ਸਾਡੇ ਘਰ ਦਾ ਜਿਹਨੂੰ ਅਸੀਂ ਮੰਨਦੇ ਹਾਂ ਗੁਰੂ ਘਰ ਨੂੰ, ਉਹਦਾ ਵਜ਼ੀਰ ਉਹ ਵਿਚਾਰਾ ਇੱਥੋਂ ਵੀਹ ਕਿਲੋ ਉੱਧਰ ਜਾਵੇ, ਉੱਧਰ ਜਾਵੇ, ਇੱਥੇ ਆ ਕੇ ਉਹ ਧੀਆਂ ਭੈਣਾਂ ਉਹ ਵੀ ਨੇ। ਜੇ ਉਹਨੇ ਇੱਕ ਕਮਰੇ 'ਚ ਅਸੀਂ ਉਹਨੂੰ ਏਅਰ ਫਰਿੱਜ ਰੱਖ ਲਈ, ਉਹ ਕਿੱਡਾ ਕੁ ਗੁਨਾਹ ਹੋ ਗਿਆ ਜੀ। ਇਹ ਗੱਲਾਂ ਦਾ ਵੀ ਵਿਵਾਦ ਜੇ ਛਿੜਦਾ ਫਿਰ ਤਾਂ ਬਹੁਤ ਘਟੀਆ ਗੱਲ ਹੈ ਜੀ।
ਹਾਂਜੀ, ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ। ਮੈਂ ਜੋ ਪੰਚਾਇਤ ਐਕਸ ਪੰਚ ਹੈ, ਜੋ ਪੰਚਾਇਤ ਹੁਣ ਭੰਗ ਹੋਈ ਹੈ ਜੀ, ਉਹਦੇ ਵਿੱਚੋਂ ਇਹ ਜੀ ਸਾਡੇ ਗੁਰਦੁਆਰੇ ਕਮੇਟੀ ਦਾ ਅੱਜ ਤੋਂ ਡੇਢ ਸਾਲ ਪਹਿਲਾਂ ਇਕੱਠ ਹੋਇਆ ਸੀ ਸਾਰੇ ਪਿੰਡ ਦਾ ਜੀ। ਰਲ ਮਿਲ ਕੇ ਹੀ ਸਾਰਿਆਂ ਨੇ ਕਮੇਟੀ ਬਣਾ ਦਿੱਤੀ, ਚੱਲ ਰਹੀ ਹੈ। ਜੋ ਪੁਰਾਣੀ ਕਮੇਟੀ ਉਹ ਕਹਿ ਰਹੇ ਨੇ, ਉਹ ਪਹਿਲਾਂ ਕਿਸੇ ਦੀ ਕਮੇਟੀ ਨਹੀਂ ਬਣਾਈ ਹੋਈ ਸੀਗੀ ਜੀ, ਉਹ ਇੱਕ ਦੋ ਬੰਦੇ ਚਲਾ ਰਹੇ ਸੀ, ਪੋਲੀਟੀਕਲ ਦਬਾਅ ਸੀਗਾ ਜੀ ਉਹਦੇ ਉੱਤੇ। ਹੁਣ ਚਲੋ ਲੋਕਾਂ ਨੂੰ ਥੋੜ੍ਹਾ ਜਿਹਾ ਲੱਗਿਆ ਜੀ ਵੀ ਬਸ ਵੀ ਅਸੀਂ ਬਦਲੀ ਕਰੀਏ ਤਾਂ ਬਦਲੀ ਬਦਲੀ ਕਰਨੀ ਅੱਗੇ ਵੀ ਚਾਹੀ ਆ। ਇਹ ਪੋਲੀਟੀਕਲ ਦਬਾਅ ਕਰਕੇ ਕੁਛ ਨਾ ਕੁਛ ਕਰਕੇ ਹਟਾ ਆਉਂਦੇ ਸੀਗੇ ਜੀ। ਹੁਣ ਇਹ ਅਸੀਂ ਬਦਲੀ ਕਰਾਈ ਜੀ। ਹੁਣ ਇਹ ਸਾਡੇ 'ਤੇ ਇੱਕ ਕਮੇਟੀ ਦੇ ਨਵਾਂ ਸਿਲਸਿਲਾ ਸੇ ਰਹੇ ਨੇ ਜੀ, ਜੋ ਕਿ ਸੰਗਾਰਾ ਸਿੰਘ ਹੈ ਜੀ, ਉਹਦੀ ਲੜਕੀ ਦਾ ਵਿਆਹ ਸੀਗਾ ਜੀ। ਸਾਡੇ ਗੁ 'ਤੇ ਇਕੱਠ ਵੀ ਕੀਤਾ ਗਿਆ, ਉਹਨੂੰ ਸਮਝਾਇਆ ਗਿਆ ਪੰਚਾਇਤ ਕੰਨੀਓ ਵੀ ਅਸੀਂ ਫ੍ਰੀ ਆਨੰਦ ਕਾਰਜ ਕਰਾਂਗੇ ਜੀ, ਪੰਚਾਇਤ ਕੰਨੀਓ ਅਤੇ ਕਮੇਟੀ ਕੰਨੀਓ ਜੀ। ਪਰ ਉਹਨਾਂ ਨੇ ਜੀ ਉਹ ਸਰਸੇ ਵਾਲੇ ਦਾ ਭੰਗੀ ਆ ਜੀ, ਉਹਨੂੰ ਉਂਗਲੀ ਲਾ ਕੇ ਸਾਨੂੰ ਇੱਧਰ ਗੁਰਦੁਆਰੇ ਲਿਆ ਕੇ ਜਾਣ ਕੇ ਉਹਨੂੰ ਲੜਾਇਆ ਗਿਆ ਜੀ। ਅੱਜ ਤੋਂ ਕਈ ਸਾਲ ਪਹਿਲਾਂ ਵੀ ਸਾਡੇ ਪਿੰਡ ਦੇ ਵਿੱਚ ਵਿਵਾਦ ਖੜ੍ਹਾ ਕਰਿਆ ਗਿਆ ਸੀਗਾ ਜੀ ਐਸਸੀ ਭਾਈਚਾਰੇ ਨਾਲ, ਜਦੋਂ ਵੀ ਇਹਦਾ ਦੇਣ ਲੈਣ ਸੀਗਾ ਜੀ ਵਿੱਚ ਸ਼ਾਮਲ। ਹੁਣ ਫੇਰ ਉਹਨੂੰ ਚੱਕ ਰਹੇ ਨੇ ਜੀ ਇਹ। ਇਸ ਲਈ ਸਾਨੂੰ ਇਹ ਆ ਵੀ ਸਾਡੇ ਪਿੰਡ ਦਾ ਡਰ ਬਣਿਆ ਰਹਿੰਦਾ ਵੀ ਕਿਤੇ ਕੋਈ ਅਣਹੋਣੀ ਘਟਨਾ ਹੀ ਨਾ ਵਾ- ਵਾਪਰ ਜਾਵੇ ਜੀ ਇੱਥੋਂ। ਇਹਨੂੰ ਸਾਨੂੰ ਇੰਨਾ ਵੀ ਖਤਰਾ ਜੀ ਪਿੰਡ ਨੂੰ, ਇੱਕ ਇੱਕ ਦੋ ਦੋ ਬੰਦੇ ਬਹਿੰਦੇ ਆ ਜੀ ਰਾਤ ਨੂੰ ਇੱਥੇ। ਦੂਜੀ ਗੱਲ ਜੀ, ਜੋ ਕਿ ਪੁਰਾਣੀ ਕਮੇਟੀ ਦੇ ਦੋ ਤਿੰਨ ਬੰਦੇ ਸੀਗੇ ਜੀ ਸ਼ਾਮਲ, ਉਹਦੇ ਵਿੱਚੋਂ ਪੰਚਾਇਤ ਵੀ ਮਿੰਨਤਾਂ ਕਰ ਚੁੱਕੀ ਇਹਨਾਂ ਦੀਆਂ ਅਤੇ ਨਾਲ ਸਾਡੇ ਪਿੰਡ ਵੀ ਮਿੰਨਤਾਂ ਕਰ ਚੁੱਕਿਆ ਵੀ ਕੋਈ ਗੱਲ ਨਹੀਂ, ਜੋ ਹਿਸਾਬ ਕਿਤਾਬ ਆ ਤੁਸੀਂ ਦੱਸ ਦਿਓ, ਸਾਨੂੰ ਦੇ ਦਿਓ। ਇਹਨਾਂ ਨੇ ਕੋਈ ਹਿਸਾਬ ਨਹੀਂ ਦਿੱਤਾ ਜੀ, ਬਿਲਕੁਲ ਹੀ ਜੋ ਵੀ ਹੈ ਆਪਦਾ ਰੱਖੀ ਬੈਠੇ ਨੇ। ਸ਼੍ਰੋਮਣੀ ਕਮੇਟੀ ਵਾਲੇ ਸਾਡੇ ਅੱਜ ਆਏ ਸੀਗੇ ਜੀ, ਅੱਗੇ ਵੀ ਦੋ ਤਿੰਨ ਗੇਰੀ ਆ ਕੇ ਮਿਲ ਕੇ ਗਏ ਨੇ ਸਾਨੂੰ, ਪਰ ਉਹਨਾਂ ਨੇ ਵੀ ਸਾਡੀ ਸੰਤੁਸ਼ਟੀ ਨਹੀਂ ਕਰਾਈ ਜੀ। ਉਹ ਵੀ ਜਾਣੀ ਮਤਲਬ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਜੀ ਹਿਸਾਬ ਪੁਸਤਕੀ ਦੱਸ ਦਿਓ ਸਾਨੂੰ, ਜੇ ਤੁਸੀਂ ਇਹਨਾਂ ਦੀ ਗੱਲ ਸੁਣ ਰਹੇ ਹੋ ਵੀ ਆ ਇੱਕਣ ਇੱਕਣਾ ਵੀ ਇੱਕ ਪਾਸਾ ਤਾਂ ਕਰੋ ਜੀ ਸਾਡਾ। ਇਸ ਲਈ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਸ਼੍ਰੋਮਣੀ ਕਮੇਟੀ ਮੂਹਰੇ ਵੀ ਅਸੀਂ ਇਹਨਾਂ ਦੀ ਇੱਜ਼ਤ ਕਰਦੇ ਹਾਂ, ਸਾਡੇ ਪਿੰਡ ਦਾ ਮਸਲਾ ਪਿੰਡ 'ਚ ਹੀ ਰਹਿਣ ਦਿੱਤਾ ਜਾਵੇ, ਇਹਨੂੰ ਵਿਗਾੜਿਆ ਨਾ ਜਾਵੇ ਜੀ।
ਇਸ ਮੌਕੇ ਅਸੀਂ ਦੂਸਰੀ ਧਿਰ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਇਸ ਮਸਲੇ ਬਾਰੇ ਆਪਣਾ ਪੱਖ ਪੇਸ਼ ਕਰਦਿਆਂ ਦੱਸਿਆ।
ਅਜੀਤ ਸਿੰਘ, ਸਾਬਕਾ ਪੰਚ। ਸਮੂਹ ਨਗਰ ਦੇ ਜੋ ਪਤਵੰਤੇ ਗੁਰੂ ਘਰ ਦੇ ਸੇਵਾਦਾਰ ਨੇ, ਉਹਨਾਂ ਵੱਲੋਂ ਸ਼ਿਕਾਇਤ ਸੀ ਜੀ ਬਈ ਜੋ ਸਾਡੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਆ, ਉਹ ਜੋ ਨ- ਪੰਚਾਇਤ ਸੀ ਪਿਛਲੀ, ਸੋਲਾਂ ਮੈਂਬਰੀ ਕਮੇਟੀ ਉਹਨਾਂ ਵੱਲੋਂ ਬਣਾਈ ਗਈ ਨਗਰ ਦੀ ਸਹਿਮਤੀ ਨਾਲ। ਉਸ ਤੋਂ ਬਾਅਦ ਮਸਲਾ ਕੀ ਹੋਇਆ, ਕੁਝ ਬੰਦੇ ਮਤਲਬ ਸੁਣਨ 'ਚ ਆਇਆ ਵੀ ਉਹਨਾਂ ਬੰਦਿਆਂ ਨੇ ਉਹ ਕਮੇਟੀ ਕੱਟ ਕੇ ਆਪਦੀ ਕੋਈ ਗਿਆਰਾਂ ਮੈਂਬਰੀ ਕਮੇਟੀ, ਸੁਣੀ ਆ ਗੱਲ ਕਲੀਅਰ ਨਹੀਂ, ਵੀ ਉਹ ਰਜਿਸਟਰਡ ਕਰਵਾਈ ਆ, ਜੋ ਕਿ ਚੱਲ ਰਿਹਾ ਸੀ ਵਧੀਆ ਸਾਰਾ ਪ੍ਰੋਗਰਾਮ। ਦੋਨਾਂ ਕਮੇਟੀ ਜੋ ਬਣੀ ਆ, ਸੋਲਾਂ ਮੈਂਬਰੀ ਜੋ ਪੰਚਾਇਤ ਦੀ ਮੌਜੂਦਗੀ ਵਿੱਚ ਬਣੀ ਆ, ਸਮੂਹ ਨਗਰ ਦੀ ਮੌਜੂਦਗੀ ਵਿੱਚ ਬਣੀ ਆ, ਉਹ ਵਧੀਆ ਕਾਰਜ ਕਰ ਰਹੀ ਸੀ। ਮਸਲੇ ਵਿਗੜਦੇ ਵਿਗੜਦੇ ਜਿਵੇਂ ਕਿ ਆਉਣ ਜਾਣ ਵਾਲੀਆਂ ਸਾਡੀਆਂ ਬੀਬੀਆਂ ਨੂੰ ਕਮਰੇ ਬਣਾਏ ਗਏ, ਰਸੋਈ ਨੂੰ ਜਿੰਦੇ ਲਾਏ ਗਏ। ਉਹ ਜਿਹੜੇ ਕਮਰੇ ਬਣਾਏ ਸੀ ਪਹਿਲਾਂ, ਉਹਨਾਂ ਨੂੰ ਜਿੰਦੇ ਲਾਏ ਗਏ, ਗੁਰੂ ਘਰ ਦੇ ਸਾਜ਼ਾਂ ਨੂੰ ਜਿੰਦੇ ਲਾਏ ਗਏ। ਅਤੇ ਮਤਲਬ ਇੱਕ ਗਰੀਬ ਆਦਮੀ ਇਹਨਾਂ ਦੀ ਬੇਟੀ ਦਾ ਜਿੱਥੋਂ ਮਸਲਾ ਭਖਿਆ, ਹਰੀਜਨ ਹੋਣ ਦੇ ਨਾਤੇ ਇਹਨਾਂ ਨੂੰ ਗੁਰਦੁਆਰਿਓਂ ਆਨੰਦ ਕਰਾਉਣ ਤੋਂ ਵੀ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਮਾਜ ਸੇਵੀ ਬੰਦਿਆਂ ਨੇ ਪੈਸੇ ਦੇ ਕੇ ਇਹਦੀ ਬੇਟੀ ਦਾ ਰਿਸ਼ਤਾ ਕੀਤਾ ਔਰ ਜੋ ਖਰਚਾ ਸੀ ਸਾਰਾ ਉਹ ਸਮੂਹ ਨਗਰ ਦੇ ਪਤਵੰਤੇ ਸੱਜਣਾ ਨੇ ਕੀਤਾ। ਉਹਦੀ ਸਰਟੀਫਿਕੇਟ ਲੈਣ ਦੀ ਖਾਤਰ ਇਸ ਬੰਦੇ ਨੂੰ ਇਤਨਾ ਜਲੀਲ ਕੀਤਾ ਗਿਆ ਕਿ ਇੱਕ ਹਰੀਜਨ ਹੋਣ ਕਰਕੇ ਤੂੰ ਇੱਥੇ ਆਨੰਦ ਕਿਉਂ ਕਰਾਏ ਨੇ। ਉਹ ਮਸਲਾ ਐਮ ਐਲ ਏ ਸਾਹਿਬ ਦੇ ਵੀ ਧਿਆਨ 'ਚ ਆ, ਡੀ ਐਸ ਪੀ ਸਾਹਿਬ ਦੇ ਵੀ ਧਿਆਨ 'ਚ ਆ, ਮਾਨਯੋਗ ਐਸ ਐਸ ਪੀ ਸਾਹਿਬ ਦੇ ਵੀ ਧਿਆਨ 'ਚ ਆ ਕਿ ਇਹਨੂੰ ਇਨਸਾਫ ਦਿੱਤਾ ਜਾਵੇ। ਉਹ ਮਸਲੇ ਦੇ ਵਿੱਚ ਉਨੱਤੀਵੇਂ ਦਿਨ ਇਸ ਬੰਦੇ ਨੂੰ ਉਹ ਮੈਰਿਜ ਸਰਟੀਫਿਕੇਟ ਦਿੱਤਾ ਗਿਆ, ਕਿਉਂਕਿ ਉਹ ਕਾਰਨ ਉਹੀ ਦੱਸ ਸਕਦੀ ਹੈ ਪਾਰਟੀ।
ਉਹ ਦੂਸਰਾ ਸੀਗਾ ਆਪਣੇ ਵੀ ਜਦੋਂ ਕਮੇਟੀ ਬਣੀ ਆ ਗਿਆਰਾਂ ਮੈਂਬਰ ਦੀ ਤੇ ਤੁਹਾਡੀ ਸਹਿਮਤ
ਜੀ ਜੀ ਸੋਲਾਂ ਮੈਂਬਰੀ, ਸੋਲਾਂ ਮੈਂਬਰੀ
ਜਿੰਨੀ ਵੀ ਆ, ਉਹ ਕਹਿੰਦੇ ਵੀ ਸਹਿਮਤੀ ਸੀਗੀ ਸਾਰੇ ਪਿੰਡ ਦੀ, ਵੀ ਇਹ ਬੰਦੇ ਵੀ ਸਹਿਮਤ ਸੀ, ਪਰ ਪਰ ਉਸ ਤੋਂ ਬਾਅਦ ਫਿਰ ਕੀ?
ਜੀ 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 ਅਸੀਂ ਹੁਣ ਵੀ ਸਹਿਮਤ ਹਾਂ, ਉਹ ਹੁਣ ਵੀ ਸਹਿਮਤ ਹਾਂ। ਜੋ ਸੋਲਾਂ ਮੈਂਬਰੀ ਕਮੇਟੀ ਬਣੀ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ।
ਅੱਛਾ ਜੀ,
ਗੁਰੂ ਘਰ ਦੀ ਕਮੇਟੀ ਆ, ਅਸੀਂ ਤਾਂ ਅੰਮ੍ਰਿਤਧਾਰੀ ਨਹੀਂ ਹੈ, ਪਰ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਇਨਸਾਨ ਹਾਂ।
ਹੁਣ dispute ਕੀ ਹੈ ਫਿਰ ਸੋਲਾਂ ਮੈਂਬਰੀ
dispute ਇਹੀ ਆ ਕਿ ਇੱਕ ਗਰੀਬ ਆਦਮੀ ਇੱਥੇ ਆਨੰਦ,
ਕਮੇਟੀ ਨਾਲ ਕੋਈ ਤੁਹਾਡਾ ਗਿਲਾ ਸ਼ਿਕਵਾ
ਉਹ ਕਮੇਟੀ ਨੇ ਜ਼ਬਰਦਸਤੀ ਜਿੰਦੇ ਲਾਤੇ, ਸਾਜ਼ਾਂ ਨੂੰ ਜਿੰਦੇ ਲਾਤੇ, ਲਾ ਆਪਣੇ ਰਸੋਈਆਂ ਨੂੰ ਜਿੰਦੇ ਲਾਤੇ।
ਨਹੀਂ? ਹੁਣ ਜਿੰਦਿਆਂ ਦਾ ਮਸਲਾ ਜਾਂ ਕਮੇਟੀ ਦਾ ਮਸਲਾ?
ਕਮੇਟੀ ਦਾ ਮਸਲਾ ਜੋ ਉਹ ਬੰਦੇ ਮਤਲਬ ਸੋਲਾਂ ਦੇ ਵਿੱਚੋਂ ਜਿਹੜੇ ਦੂਸਰੇ ਬੰਦੇ ਸੀ ਉਹਨਾਂ ਦੀ ਪੁੱਛ ਗਿੱਛ ਹੀ ਨਹੀਂ, ਮਨ ਮਰਜ਼ੀਆਂ ਕਰਦੇ ਨੇ, ਆਪਦੇ ਆਪ ਪ੍ਰਧਾਨ ਬਣਾ ਲਿਆ, ਆਪਦੇ ਆਪ ਖਜ਼ਾਨਚੀ ਬਣਾ ਲਿਆ। ਉਹ ਜਿਹੜੇ ਸੋਲਾਂ ਮੈਂਬਰ ਸੀਗੇ, ਉਹ ਕੁਛ ਬੰਦੇ ਸਾਡਾ ਜੋ ਸ਼ਿਕਾਇਤ ਆ ਮਤਲਬ ਤਖਤ ਸਾਹਿਬ ਤੇ ਹਰਮੰਦਰ ਸਾਹਿਬ, ਅਸੀਂ ਅਕਾਲ ਤਖਤ ਨੂੰ ਜੋ ਮਤਲਬ ਚਿੱਠੀ ਭੇਜੀ ਆ ਜਾਂ ਖੁਦ ਜਾ ਕੇ ਵੀ ਮਿਲੇ ਆ, ਸਾਡੇ ਐਲੀਗੇਸ਼ਨ ਇਹੀ ਨੇ ਕਿ ਉਹ ਬੰਦੇ ਨੇ ਜਿਹੜੇ ਕੁਰਹਿਤਾਂ ਕੁਰਹਿਤੀ ਬੰਦੇ ਜੋ ਕਿ ਕਮੇਟੀ ਦੇ ਵਿੱਚ ਨਹੀਂ ਰਹਿ ਸਕਦੇ, ਉਹ ਜ਼ਬਰਦਸਤੀ ਘੁਸੇ ਹੋਏ ਨੇ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਗੋਸਲਾਂ, ਨਾਮ ਮੇਰਾ ਸੰਗਰਾ ਸਿੰਘ ਜੀ। ਅਤੇ ਮੇਰੀ ਗੁੱਡੀ ਦਾ ਵਿਆਹ ਤੀ ਜੀ ਆਪਣੇ ਪੰਜਵੇਂ ਮਹੀਨੇ 'ਚ ਬਾਰਾਂ ਤਰੀਕ ਦੇ ਆਨੰਦ ਕਾਰਜ 'ਤੇ ਜੀ। ਅਤੇ ਅਸੀਂ ਇੱਥੇ ਆਏ ਹਾਂ ਆਪਣੇ ਗੁਰੂ ਘਰ, ਬਾਬਾ ਜੀ ਨਾਲ ਗੱਲਬਾਤ ਕਰਕੇ, ਪ੍ਰਧਾਨ ਜੀ ਨਾਲ ਗੱਲਬਾਤ ਸਾਰੀ ਕਰਕੇ, ਤੈਅ ਕਰਕੇ ਚਾਰ ਦਿਨ ਪਹਿਲਾਂ। ਅਤੇ ਇਹ ਮੇਰੀ ਗੁੱਡੀ ਦੇ ਜੀ ਲਾਵਾਂ ਗੱਭੇ ਛੱਡ ਕੇ ਭੱਜੇ ਨੇ। ਬਾਬੇ ਨਾਲ ਗੱਲ ਤੈਅ ਹੋਈ ਤੀ ਵੀ ਤੁਸੀਂ ਲਾਵਾਂ ਪੜ੍ਹਦੇ ਹੋ ਜੀ, ਆਪਣੇ ਜਿਹੜੇ ਪਿੰਡ ਦੇ ਸੰਯੋਗ ਦੇ ਹਿਸਾਬ ਦੇ ਨਾਲ ਮੇਰਾ ਮਦਦ ਕੀਤੀ ਜੀ, ਅਤੇ ਵੀ ਅਸੀਂ ਕੀਰਤਨ ਕਰ ਦਾਂਗੇ। ਇਹ ਬਾਬਾ ਜੀ ਆਪਣੇ ਉੱਕਣੀ ਛੱਡ ਕੇ ਪ੍ਰਧਾਨ ਸਾਹਿਬ ਜੀ ਨੇ ਇਹਨਾਂ ਨੇ ਜਦੀ ਹੁਕਮ ਕਰਤਾ ਵੀ ਬਾਬਾ ਜੀ ਆ ਜਾਓ ਬਾਹਰੇ, ਫੋਨ 'ਤੇ ਕੱਢ ਕੇ ਇਹਨਾਂ ਨੂੰ ਬਾਹਰੇ ਗ- ਗੁੱਡੀ ਦੇ ਮੇਰੀ ਦੇ ਗੱਭੇ ਨੰਦ ਛੱਡ ਕੇ ਭੱਜੇ ਨੇ ਜੀ। ਉੱਕਣੀ ਆਪਣੇ ਕੋਲ ਵੀਡੀਓ ਪਈਆਂ ਨੇ। ਮੇਰੇ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੈਨੂੰ ਇਨਸਾਫ ਮਿਲਿਆ ਜਾਵੇ। ਮੈਨੂੰ ਪਹਿਲਾਂ ਹੀ ਜਵਾਬ ਦੇ ਦਿੰਦੇ ਤੇ ਜੀ ਵੀ ਅਸੀਂ ਇੱਥੇ ਭਾਈ ਆਨੰਦ ਹੋਣ ਨਹੀਂ ਦੇਣੇ।
ਉਹ ਕਹਿੰਦੇ ਵੀ
ਪਹਿਲਾਂ ਮੇਰੀ ਗੁੱਡੀ ਬਾਬਾ ਜੀ ਦਾ ਮੁੰਡੇ ਦਾ ਆਪਰੇਸ਼ਨ ਹੋਇਆ ਜੀ, ਮੇਰੀ ਗੁੱਡੀ ਦੋ ਦਿਨ ਇੱਥੇ ਪਾਠ ਕਰਦੀ ਰਹੀ ਹੈ ਜੀ। ਮੇਰੀ ਗੁੱਡੀ ਦੀ ਸੰਥਿਆ ਲੈਤੀ ਹੋਈ ਤੀ ਇਹਨਾਂ ਨੇ, ਉਹ ਮੇਰੀ ਗੁੱਡੀ ਨਾਲ ਵੀ ਬਦਤਮੀਜ਼ੀ ਕੀਤੀ। ਹਾਂਜੀ ਹਾਂਜੀ, ਮੇਰੀ ਕੀਤੀ ਆਈ ਤਰਖੇਸ ਪੁਲਿਸ ਨੂੰ ਜੀ, ਐਸਸੀ ਕਮਿਸ਼ਨਰ ਦੇ ਵੀ ਲਾਈ ਹੋਈ ਹੈ ਦਰਖਾਸਤ।
ਪੁਲਿਸ ਨੂੰ।
ਮੇਰੀ ਕਿਸੇ ਨਾਲ ਸੁਣਵਾਈ ਨਹੀਂ ਕੀਤੀ ਹੈਗੀ, ਐਸ ਐਚ ਪੀ ਦੇ।
ਬੋਲੇ ਸੋ ਨਿਹਾਲ।
ਪਿੰਡ ਗੋਸਲਾਂ, ਜ਼ਿਲ੍ਹਾ ਲੁਧਿਆਣਾ ਤੋਂ ਕੁਲਦੀਪ ਸਿੰਘ ਬਰਮਾਲੀਪੁਰ ਦੀ Awaaz E Khalak ਲਈ ਰਿਪੋਰਟ।